ਸਵਾਗਤ ਕਰਦੇ ਹਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ। ਕਾਂਗਰਸ ਪਾਰਟੀ, ਰਾਹੁਲ ਗਾਂਧੀ।
ਤੇ ਤੁਸੀਂ ਸਾਰੇ ਮੇਰੇ ਸਤਿਕਾਰਯੋਗ ਬੈਠੇ ਹੋ। ਮੈਂ ਤੁਹਾਨੂੰ ਇੱਕ, ਮੇਰੇ ਤੋਂ ਪਹਿਲਾਂ ਬਹੁਤ ਭੱਲਾ ਸਾਹਿਬ ਨੇ ਬਹੁਤ ਕੁਝ ਦੱਸਿਆ। ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਪਹਿਲੀ ਗੱਲ ਤੇ ਬੀਜੇਪੀ ਆ ਹੀ ਨਹੀਂ ਰਹੀ। ਦੂਸਰੀ, ਇਹਨਾਂ ਨੇ ਕਿਹਾ ਸੀ ਅਬ ਕੀ ਬਾਰ 400 ਪਾਰ, ਕਿਉਂਕਿ ਸੰਵਿਧਾਨ ਬਦਲਣਾ ਚਾਹੁੰਦੇ ਸੀ। ਜੋ ਬਾਬਾ ਸਾਹਿਬ ਅੰਬੇਡਕਰ ਆਪਣਾ ਸੰਵਿਧਾਨ ਬਣਾ ਕੇ ਗਏ, ਉਹ ਸੰਵਿਧਾਨ ਨੂੰ ਖਤਮ ਕਰਕੇ ਇਹ ਆਪਣਾ ਏਜੰਡਾ, ਬੀਜੇਪੀ ਦਾ ਏਜੰਡਾ ਲੈ ਕੇ ਆਉਣਾ ਚਾਹੁੰਦੇ ਸੀ। ਇਹ ਚੀਜ਼ ਲੋਕਾਂ ਨੇ ਰਿਜੈਕਟ ਕਰ ਦਿੱਤੀ। ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ, ਮੇਰੇ ਨਾਲ ਆਏ ਨੇ ਰਾਜਸਥਾਨ ਤੋਂ, ਇਹਨਾਂ ਨੂੰ ਵੀ ਪਤਾ, ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ। ਉੱਥੇ ਬਾੜਮੇਰ 'ਚ ਕਿਹਾ कि अगर कांग्रेस को वोट डालोगे तो कांग्रेस जो ज्यादा बच्चे पैदा करते हैं, उनमें आपकी जायदाद बांट दी जाएगी। क्या ये ਦੇਸ਼ ਦੇ ਸਾਡੇ ਵਸਨੀਕ ਨਹੀਂ? ਮੈਂ ਹੁਣੇ ਹੀ ਪਿਛਲੇ ਪਿੰਡ 'ਚ ਬੋਲ ਕੇ, ਉੱਥੋਂ ਤੋਂ ਰਸਤਾ ਬੜਾ ਖਰਾਬ ਸੀ, ਕਟਾਰੂ ਚੱਕ ਨੂੰ ਰਾਹ ਨਹੀਂ ਦਿਸਦੇ। ਕਹਿੰਦਾ ਬਦਲਾਅ ਲੈ ਕੇ ਆਏ ਆ। ਜਿਹੜਾ ਰਸਤਾ 10 ਮਿੰਟ ਦਾ ਸੀ, ਮੈਂ 1 ਘੰਟੇ ਵਿੱਚ ਤੈਅ ਕਰਕੇ ਆਇਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਰਸਤੇ ਰਾਹੀਂ ਮੈਂ ਆਇਆ, ਐਮਪੀ ਬਣਦਿਆਂ ਸਭ ਤੋਂ ਪਹਿਲਾਂ ਉਹ ਸੜਕ ਬਣਾਈ ਜਾਏਗੀ। ਕਿਹੜਾ ਬਦਲਾਅ ਹੋਇਆ? 5 ਮਹੀਨਿਆਂ 'ਚ ਇੱਕ 5 ਕਿਲੋਮੀਟਰ ਰੋਡ ਨਹੀਂ ਬਣ ਸਕੀ। ਮੇਰੇ ਖਿਆਲ 12-13 ਕਿਲੋਮੀਟਰ ਸੀ, ਜਿਹੜੀ ਮੈਂ 1 ਘੰਟੇ 'ਚ ਸਫ਼ਰ ਕੱਢਿਆ, 10 ਕਿਲੋਮੀਟਰ ਦੀ ਹਿਸਾਬ ਨਾਲ ਆਏ ਹਾਂ ਅਸੀਂ। ਕਿਹੜਾ ਬਦਲਾਅ ਆ? ਆਹ ਮੇਰੀਆਂ ਭੈਣਾਂ ਬੈਠੀਆਂ, ਮੁੱਖ ਮੰਤਰੀ ਆਪਣੇ ਸਿਰ 'ਚ ਜੂਠਾ ਪਾਣੀ ਪਾਈ ਜਾ ਰਿਹਾ। ਉਹ ਇੱਥੇ ਤੇ ਹਾਰ ਪੈਂਦੇ ਨੇ। ਜੂਠਾ ਪਾਣੀ ਤੇ ਤੁਹਾਨੂੰ ਪਤਾ ਕਿੱਥੇ ਪੈਂਦਾ? ਪਤਾ ਨਾ? ਨਾਲੀ 'ਚ ਪੈਂਦਾ। ਮੁੱਖ ਮੰਤਰੀ ਸਾਹਿਬ, ਆਪਣੀ ਸੋਚ ਉੱਚੀ ਕਰੋ। ਪ੍ਰਧਾਨ ਮੰਤਰੀ ਜੀ, ਤੁਸੀਂ ਕਿਹਾ ਕਿ ਅਡਾਨੀ ਅੰਬਾਨੀ ਦਾ ਚੋਰੀ ਦਾ ਪੈਸਾ ਕਾਂਗਰਸ ਨੂੰ ਜਾ ਰਿਹਾ, ਟੈਂਪੂ ਭਰ ਕੇ ਕਿਹਾ ਨਾ, ਤੇ ਫੜਨਾ ਕਿਹਨੇ ਆ, ਮੋਦੀ ਨੇ ਕਿਸੇ ਹੋਰ ਨੇ? ਤੇ ਫੜ ਲਾ, ਭੇਜ ਈਡੀ। ਤੇ ਈਡੀ ਉੱਥੇ ਕਿਉਂ ਨਹੀਂ ਜਾਂਦੀ? ਕਿਉਂਕਿ ਡਰ ਹੈ ਕਿ ਮੇਰੇ ਇੱਥੇ ਦੇ ਟੈਂਪੂ ਤੇ ਨਹੀਂ, ਸਕੂਟਰ ਤੇ ਵੀ ਨਹੀਂ ਆਏ, ਉੱਥੇ ਟ੍ਰੇਨ 'ਚ ਗਏ ਨੇ। ਆ ਜਿਹੜਾ ਲਾਉਂਦੇ ਰਹੇ ਹੋ ਨਾ ਤੁਸੀਂ ਟੀਕਾ, ਕਰੋਨਾ ਦਾ ਦੋ ਦੋ ਟੀਕੇ ਕਿਤੇ ਧੱਕੇ ਨਾਲ ਲਾਉਂਦੇ, ਲੰਮੇ ਪਾ ਕੇ ਲਾ ਲੈਂਦੇ ਸੀ, ਲਾਏ ਆ ਨਾ ਕੋਵਿਸ਼ੀਲਡ ਇੱਥੇ, ਉਹਦੇ ਵਿੱਚੋਂ 60 ਕਰੋੜ ਤੇ ਇੱਕ ਨੰਬਰ ਚ ਲਿਆ। ਤੇ ਉਸੇ ਕੋਵਿਸ਼ੀਲਡ ਵਾਲਿਆਂ ਨੇ ਕਿਹਾ ਕਿ ਇਹ ਜਿਹੜੀ ਸਾਡੀ ਵੈਕਸੀਨ ਗਲਤ ਬਣ ਗਈ ਆ। ਉਹਨਾਂ ਕਿਹਾ ਕਿ ਨਹੀਂ ਕਿਹਾ ਗਲਤ ਬਣ ਗਈ ਆ? ਉਹਨਾਂ ਵਾਪਸ ਲੈ ਲਈ। ਤੇ ਜਦੋਂ ਪਿੰਡਾਂ 'ਚ ਅਫਸੋਸ ਕਰਨ ਜਾਈਦਾ, ਕਹਿੰਦੇ ਜੀ ਗੱਲਾਂ ਕਰਦਾ ਕਰਦਾ ਸੌਂ ਗਿਆ। ਇਹ ਕੋਵਿਸ਼ੀਲਡ ਦਾ ਅਸਰ ਆ। ਤੇ ਬੀਜੇਪੀ ਵਾਲਿਆਂ 60 ਕਰੋੜ ਤੇ ਇੱਕ ਨੰਬਰ 'ਚ ਲਿਆ ਤੇ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੋ ਨੰਬਰ 'ਚ ਲੈ ਲਿਆ। 80 ਕਰੋੜ ਟੀਕਾ ਉਹ ਲੱਗਾ ਲੋਕਾਂ ਦੇ। ਉਹ ਕਿਹਦੇ ਕੋਲ ਪੈਸਾ ਗਿਆ? ਇਹਨਾਂ ਕੋਲ ਗਿਆ, ਟਰੱਕ ਭਰ ਕੇ ਇਹਨਾਂ ਕੋਲ ਗਏ।